ਅੰਮ੍ਰਿਤਸਰ ਜਿਹੜੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਅ ਕਟਨਾਵਾਂ ਵਾਪਰ ਰਹੀਆਂ ਨੇ ਜਿਹਦੇ ਵਿੱਚ ਇੱਕ ਕਾਉਂਸਲਰ ਜੰਡਿਆਲੇ ਜਿੰਨੂੰ ਕੇ ਸ਼ਰੀਆਮ ਦੇ ਨੇ ਮਾਰ ਦਿੱਤਾ ਗਿਆ ਉਸ ਤੋਂ ਬਾਅਦ ਕੱਲ ਹਾਲਗੇੜ ਦੇ ਅੰਦਰ ਆਪਣੀ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਫਟੇ ਨੋਟਾਂ ਨੂੰ ਬਦਲਦੇ ਸੀ ਉਹਨਾਂ ਨੂੰ ਕਤਲ ਕਰਕੇ ਤੇ ਉਹਨਾਂ ਦੀ ਉਹਨਾਂ ਨੂੰ ਲੁੱਟ ਕੇ ਲੈ ਗਏ ਕਤਲ ਕਰ ਦਿੱਤਾ ਗਿਆ ਅੱਜ ਬਹੁਤ ਵੱਡਾ ਧਮਾਕਾ ਜਿਹੜਾ ਆ ਉਹ ਮਜੀਠਾ ਰੋਡ ਦੇ ਉੱਤੇ ਬਾਈਪਾਸ ਦੇ ਬਾਹਰਲੀ ਸਾਈਡ ਤੇ ਹੋਇਆ ਨਿਸ਼ਾਰੇ ਦੇ ਲਾਗੇ ਜੋ ਕਿ ਬੜੀ ਚਿੰਤਾਜਨਕ ਦੀ ਗੱਲ ਹੈ ਸਰਕਾਰ ਦਾ ਟੋਟਲ ਇੰਟੈਲੀਜੈਂਸ ਤੇ ਸੀਆਈਡੀ ਦਾ ਫੇਲਿਅਰ ਹੈ ਔਰ ਸਰਕਾਰ ਸਿਰਫ ਇਲੈਕਸ਼ਨਾਂ ਵੱਲ ਧਿਆਨ ਦੇ ਰਹੀ ਹੈ ਸਰਕਾਰ ਸੰਸਦ ਨੂੰ ਸਿਰਫ ਆਪਣੇ ਵਾਸਤੇ ਯੂਜ਼ ਕਰ ਰਹੀ ਹੈ ਜਿਵੇਂ ਕਿ ਮੁੱਖ ਮੰਤਰੀ ਕੇ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ ਉਹਨਾਂ ਦੇ ਨਾਲ ਜਿੰਨਾ ਵੀ ਦਿੱਲੀ ਤੋਂ ਅੰਗਲਾ ਫੰਮਲਾ ਆਇਆ ਟੋਟਲ ਸਕਿਉਰਿਟੀ ਉਹਦੇ ਧਿਆਨ ਤੇ ਹੈ ਔਰ ਟੋਟਲ ਸੀਆਈਡੀ ਇੰਟੈਲੀਜੈਂਸ ਉਹਨਾਂ 'ਤੇ ਲੱਗੀ ਹੋਈ ਹੈ। ਬਾਰਡਰ ਸਟੇਟ ਹੈ ਅਸੀਂ, ਬਾਰਡਰ ਡਿਸਟ੍ਰਿਕਟ ਹੈ ਔਰ ਲਗਾਤਾਰ ਧਮਾਕੇ, ਬੰਬ ਧਮਾਕੇ ਇੱਥੇ ਹੋਏ ਨੇ ਪਿਛਲੇ ਸਮੇਂ 'ਚ। ਧਾਰਮਿਕ ਸਥਾਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। 18 ਦੇ ਕਰੀਬ ਬੰਬ ਧਮਾਕੇ ਹੋ ਚੁੱਕੇ ਔਰ ਇੱਕ ਵੱਡੀ ਬਸਪੋਰਟ ਦੀ ਸਮਗਰੀ ਜਿਹੜੀ ਸੀ ਉਹ ਬੰਦੇ ਕੋਲੋਂ ਫਟ ਗਈ, ਪਤਾ ਨਹੀਂ ਉਹ ਕਿੱਥੇ ਜਾ ਕੇ ਚਲੋਣੀ ਸੀ। ਪਰ ਸਰਕਾਰ ਨੂੰ ਕੋਈ ਚਿੰਤਾ ਨਹੀਂ ਗਈ। ਔਰ ਇਹ ਜਿਹੜੇ ਦਿਨ ਨੇ ਬਹੁਤ ਸਾਡੇ ਖਾਸ ਕਰਕੇ ਅਮਰਸਰ ਵਾਸਤੇ ਕਿਉਂਕਿ ਇਹ ਟੂਰਿਸਟ ਸਿਟੀ ਹੈ। ਲੋਕਾਂ ਦੇ ਮਨ 'ਚ ਪੈ ਆਉਂਦਾ ਹੈ ਮੈਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਹਾਨੂੰ ਇਮੀਡੀਏਟ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਜਿੰਨੇ ਵੀ ਡਿਪਾਰਟਮੈਂਟ ਨੇ ਜਿਹੜੇ ਜਿਨ੍ਹਾਂ ਦਾ ਫੇਲਰ ਹੈ ਉਹਨਾਂ ਨੂੰ ਸਜ਼ਾ ਦਿਓ ਉਹਨਾਂ ਤੋਂ ਰਿਜ਼ਾਈਨ ਮੰਗੋ ਤੇ ਜੇ ਇਹ ਘਟਾਵਾ ਰੁਕਣ ਦਾ ਨਹੀਂ ਨਾ ਰਹਿਣੀਆਂ ਤੇ ਇਹਦਾ ਮਤਲਬ ਤੁਸੀਂ ਵੀ ਫੇਲ ਜੇ ਜਾਂ ਤੁਸੀਂ ਸਾਈਡ ਤੇ ਹੋ ਤੁਸੀਂ ਰਿਜ਼ਾਈਨ ਦਿਓ ਔਰ ਮੈਂ ਜਿੱਥੇ ਹਾਂ ਪੰਜਾਬ ਨੂੰ ਕਹਿਣਾ ਚਾਹੁੰਦਾ ਹੈ ਉੱਥੇ ਮੈਂ ਹੋਮ ਮਿਨਿਸਟਰ ਇੰਡੀਆ ਨੂੰ ਵੀ ਅਮਿਤ ਸ਼ਾਹ ਜੀ ਨੂੰ ਵੀ ਕਹਿਣਾ ਚਾਹੁੰਦਾ ਪੀਐਮ ਸਾਹਿਬ ਨੂੰ ਵੀ ਕਿ ਪੰਜਾਬ ਦੀ ਹਾਲਤ ਦਿਨ ਬਦ ਦਿਨ ਬੱਤਰ ਹੁੰਦੀ ਜਾ ਰਹੀ ਹੈ ਟੋਟਲ ਤੌਰ ਤੇ ਤੰਤਰ ਦਾ ਫੇਲਿਅਰ ਹੈ ਪੁਲਿਸ ਡਿਪਾਰਟਮੈਂਟ ਖਾਸ ਕਰਕੇ ਜਿਹੜਾ ਸੀਆਈਡੀ ਹੈ ਇੰਟੈਲੀਜੈਂਸ ਹੈ ਔਰ ਕਾਊਂਟਰ ਇੰਟੈਲੀਜੈਂਸ ਹੈ ਟੋਟਲ ਫੇਲ ਹੈ ਤੁਹਾਨੂੰ ਇਮੀਡੀਏਟ ਧਿਆਨ ਦੇਣਾ ਚਾਹੀਦਾ ਅਸੀਂ ਬਾਰਡਰ ਜਿਸਟਿਕ ਹੈ ਸਾਡੀਆਂ ਬਹੁਤ ਵੱਡੀਆਂ ਹੋਰ ਵੀ ਮੁਸ਼ਕਿਲਾਂਤ ਨੇ ਤੇ ਮੈਂ ਇਸ ਫੇਲਿਅਰ ਤੇ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਇਹਦੇ ਉੱਲ ਧਿਆਨ ਦਿਓ ਬਾਅਦ ਚ ਤੁਸੀਂ ਫੜ ਲੈਂਦੇ ਜੇ ਪਰ ਤੁਹਾਨੂੰ ਪਹਿਲਾਂ ਕੋਈ ਪਤਾ ਨਹੀਂ ਲੱਗਦਾ ਉਹ ਕਿ ਕਿੱਥੇ ਘਟਨਾ ਹੋਣੀ ਹੈ ਕਿੱਥੇ ਕਿਵੇਂ ਉਹਨਾਂ ਨੂੰ ਪਹਿਲਾਂ ਨਹੀਂ ਤੁਸੀਂ ਫੜ ਸਕਦੇ ਸ਼ਿਕਾਇਤਾਂ ਲਾਉਣ ਦੇ ਬਾਵਜੂਦ ਵੀ ਤੁਸੀਂ ਉਹਨਾਂ ਲੋਕਾਂ ਵਿਰੁੱਧ ਕਾਰਵਾਈ ਨਹੀਂ ਕਰਦੇ ਇਸ ਕਰਕੇ ਪੰਜਾਬ ਸਰਕਾਰ ਸਿੱਧੇ ਤੌਰ ਤੇ ਦੀ ਜ਼ਿੰਮੇਵਾਰ ਹੈ ਦਿੱਲੀ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿਰਪਾ ਕਰਕੇ ਸਾਡੇ ਤੇ ਰਹਿਮ ਕਰੋ ਇਹਨਾਂ ਨੂੰ ਕੰਮ ਕਰਨ ਦਿਓ ਇਹਨਾਂ ਤੋਂ ਆਪਣੀ ਆਉ ਭਗਤ ਤੋਂ ਇਹਨਾਂ ਨੂੰ ਵੇਲ ਦਿਓ ਤਾਂ ਕਿ ਇਹ ਲੋਕ ਆਮ ਲੋਕਾਂ ਲਈ ਸੁਰੱਖਿਆ ਕਰ ਸਕਣ